ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਦਿੱਤੀ ਗਈ ਗਲਤ ਟਿੱਪਣੀ ਦੇ ਖਿਲਾਫ ਜਿੱਥੇ ਪੰਜਾਬ ਭਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉੱਥੇ ਹੀ ਦੂਰ ਉੱਥੇ ਹੀ ਧੂਰੀ ਵਿਖੇ ਐਸ ਸੀ ਭਾਈਚਾਰੇ ਦੇ ਵੱਲੋਂ ਸਫਾਈ ਸੇਵਕਾਂ ਦੇ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜੇਕਰ ਅਮਿਤ ਸ਼ਾਹ ਨੇ ਮਾਫੀ ਨਾ ਮੰਗੀ ਤਾਂ ਸੰਘਰਸ਼ ਨੂੰ ਤਿੱਖਾ ਕਰਕੇ ਪੰਜਾਬ ਬੰਦ ਦਾ ਸੱਦਾ ਦਿੱਤਾ ਜਾਵੇਗਾ।
ਕਿਹਾ ਕਿ ਪਿੱਛੇ ਬੀਜੇਪੀ ਦੇ ਸੀਨੀਅਰ ਆਗੂ ਅਮਿਤ ਸ਼ਾਹ ਜੀ ਨੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਅ, ਭੀਮ ਰਾਓ ਬਾਬਾ ਅੰਬੇਦਕਰ ਜੀ ਦੇ ਖਿਲਾਫ ਜੋ ਆਪ ਟਿੱਪਣੀ, ਅਪਸ਼ਬਦ ਬੋਲੇ, ਇਸ ਕਰਕੇ ਕਿਉਂਕਿ ਡਾਕਟਰ ਭੀਮ ਰਾਓ ਦੀ ਪੂਰੇ ਦੇਸ਼ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਬਹੁਤ ਪਵਿੱਤਰ ਸੰਵਿਧਾਨ ਬਣਾਇਆ। ਖਾਸ ਕਰਕੇ ਜਿਹੜੇ ਛੋਟੇ ਵਰਗ ਦੇ ਲੋਕ ਸੀ, ਉਹਨਾਂ ਨੂੰ ਉੱਪਰ ਚੱਕਣ ਲਈ ਉਹਨਾਂ ਨੇ ਜੋ ਉਹਨਾਂ ਨੇ ਹੱਕ ਲਿਆ ਕੇ ਦੇ ਕੇ ਦਿੱਤੇ। ਇਸ ਕਰਕੇ ਆਓ ਅੱਜ ਆਪਾਂ ਇਕਜੁੱਟ ਹੋ ਕੇ ਉਹਨਾਂ ਦੇ ਖਿਲਾਫ, ਕਿਉਂਕਿ ਬੀਜੇਪੀ ਸਰਕਾਰ ਫਿਰਕੂ ਪਾ- ਅ, ਸਰਕਾਰ ਹੈ, ਉਹ ਕਿਸਾਨ ਵਿਰੋਧੀ ਸਰਕਾਰ ਹੈ, ਦਲਿਤ ਵਿਰੋਧੀ ਸਰਕਾਰ ਹੈ ਔਰ ਅ, ਹਰ ਵਰਗ ਦੇ ਨਾਲ ਉਹ ਧੱਕਾ ਕਰ ਰਹੀ ਹੈ। ਇਸ ਕਰਕੇ ਆਪਾਂ ਇਕਜੁੱਟ ਹੋ ਕੇ ਇਹ ਫਿਰਕੂ ਸਰਕਾਰ ਨੂੰ ਚੱਲਦਾ ਕਰੀਏ। ਔਰ ਜਦੋਂ ਦੀ ਇਹ ਬੀਜੇਪੀ ਦੀ ਸਰਕਾਰ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ, ਉਸ ਤੋਂ ਤੁਸੀਂ ਦੇਖ ਲਓ ਕਿ ਕਸ਼ਮੀਰ ਦੇ ਵਿੱਚ ਕਿੰਨੇ ਸਾਡੇ ਸੈਂਕੜੇ ਨੌਜਵਾਨਾਂ ਨੇ ਸ਼ਹੀਦੀਆਂ ਦਿੱਤੀਆਂ, ਕਿਉਂਕਿ ਉਹ ਸਾਰਾ ਕੁਝ ਇਹਨਾਂ ਦੀ ਦੇਣ ਹੈ। ਇਹਨਾਂ ਨੇ ਪੂਰਾ ਦੇਸ਼ ਦਾ ਮਾਹੌਲ ਵਿਗਾੜ ਰੱਖਿਆ ਹੈ। ਹਰ ਜਗ੍ਹਾ ਤੇ ਇਹਨਾਂ ਨੇ ਪਾ ਪੰਗੇ ਪਾ ਰੱਖੇ ਨੇ। ਇਸ ਕਰਕੇ ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਪੁਰਜ਼ੋਰ ਆਮ ਆਦਮੀ ਪਾਰਟੀ ਵੱਲੋਂ ਅਸੀਂ ਪੂਰਾ ਸਹਿਯੋਗ ਦਲਿਤ ਭਾਈਚਾਰੇ ਨੂੰ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ। ਜਿੱਥੇ ਕੋਈ ਸੰਘਰਸ਼ ਵਿੱਢੋਗੇ, ਜਿੰਨੀ ਵੀ ਲੋੜ ਹੈ, ਹਰ ਤਰ੍ਹਾਂ ਤੁਹਾਡੇ ਨਾਲ ਅਸੀਂ ਡਟ ਕੇ ਖੜਾਂਗੇ। ਜੈ ਭੀਮ।
ਦੇਖਿਆ ਦੇਖਿਆ ਗਿਆ ਡੱਲੇਵਾਲ ਪਿਛਲੇ ਲੰਬੇ ਸਮੇਂ ਤੋਂ ਅਮ, ਮਰਨ ਵਰਤ ਤੇ ਬੈਠਾ, ਪਰ ਕ- ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਕਿਵੇਂ ਦੇਖਦੀ ਆਮ ਆਦਮੀ ਪਾਰਟੀ?
ਦੇਖੋ, ਬੀਜੇਪੀ ਸਰਕਾਰ ਦੇ ਵੱਲੋਂ ਭਾਵੇਂ ਕੋਈ ਮਰੇ ਕੋਈ ਜੀਵੇ, ਇਹਦੇ ਕੰਨ ਤੇ ਕੋਈ ਅ, ਕੋਈ ਅਸਰ ਨਹੀਂ। ਪਹਿਲਾਂ ਕਿੰਨੇ ਕਿਸਾਨ ਸ਼ਹੀਦੀਆਂ ਦੇ ਕੇ ਆਏ ਨੇ ਦਿੱਲੀ ਦੇ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਸੋ ਇਸੇ ਤਰ੍ਹਾਂ ਹੀ ਹੁਣ ਜਿਹੜੇ ਕਿਸਾਨ ਨੇ, ਜਿਹੜੀਆਂ ਇਹਨਾਂ ਦੀਆਂ ਮੰਗਾਂ ਮੰਨੀਆਂ ਸੀ, ਉਹ ਮੰਗ ਉਹਨਾਂ ਮੰਗਾਂ ਤੋਂ ਮੁੱਕਰ ਰਹੇ ਨੇ। ਇਸ ਕਰਕੇ ਡੱਲੇਵਾਲ ਸਾਹਿਬ ਨੇ ਜੋ ਆਪਣਾ ਮਰਨ ਵਰਤ ਰੱਖਿਆ, ਅਸੀਂ ਬੇਨਤੀ ਕਰਦੇ ਹਾਂ ਅ, ਕੇਂਦਰ ਸਰਕਾਰ ਨੂੰ ਕਿ ਤੁਸੀਂ ਇਹੋ ਜਿਹਾ ਵਤਈਆ ਅ, ਰਵੱਈਆ ਨਾ ਵਰਤੋ, ਤਾਂ ਕਿ ਜਿਹੜਾ ਦੇਸ਼ ਦਾ ਮਾਹੌਲ ਹੈ ਖਰਾਬ ਨਾ ਕਰੋ। ਜੋ ਕਿਸਾਨਾਂ ਦੇ ਨਾਲ ਵਾਅਦੇ ਪੂਰੇ ਕੀਤੇ ਅ, ਵਾਅਦੇ ਕੀਤੇ ਸੀ, ਉਹਨੂੰ ਪੂਰੇ ਕਰੋ, ਤਾਂ ਕਿ ਇਸ ਇਹੀ ਲੜਾਈ ਹੈ ਡੱਲੇਵਾਲ ਸਾਹਿਬ ਦੀ ਕਿ ਜਿਹੜੇ ਸਾਡੇ ਨਾਲ ਕੀਤੇ ਵਾਅਦੇ ਸੀ ਬੀਜੇਪੀ ਸਰਕਾਰ ਨੇ, ਉਹ ਪੂਰੇ ਨਹੀਂ ਕਰਨੇ।
ਸਾਡੇ ਬਾਬਾ ਸਾਹਿਬ ਦੇ ਪਹਿਲਾਂ ਸੰਵਿਧਾਨ ਨਾਲ ਛੇੜਛਾੜ ਕੀਤੀ ਗਈ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ, ਉਦੋਂ ਵੀ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ। ਹੁਣ ਵੀ ਦੇਖੋ, ਤੁਸੀਂ ਦੇਖੋ ਆ ਪਿਛਲੇ ਦਿਨਾਂ ਦੇ ਵਿੱਚ ਸਤਾਰਾਂ ਤਰੀਕ ਨੂੰ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਜਿਹੜਾ ਸਾਡੇ ਬਾਬਾ ਸਾਹਿਬ ਰਹਿਬਰ ਬਾਰੇ ਪੁੱਠਾ ਸਿੱਧਾ ਬੋਲਿਆ, ਉਹ ਅਸੀਂ ਬਰਦਾਸ਼ਤ ਨਹੀਂ ਕਰ ਰਹੇ। ਉਸੇ ਰੋਸ ਵਜੋਂ ਅੱਜ ਚੌਵੀ ਤਰੀਕ ਨੂੰ ਦੇਸ਼ ਭਰ ਦੇ ਹਰ ਪਿੰਡਾਂ, ਸ਼ਹਿਰਾਂ, ਕਸਬਿਆਂ ਤੇ ਵੱਡੇ ਮਹਾਨਗਰਾਂ ਦੇ ਵਿੱਚ ਵੀ ਬਾਬਾ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਜਿਹੜਾ ਅਮਿਤ ਸ਼ਾਹ ਨੇ ਮਤਲਬ ਉਹਨਾਂ ਨੂੰ ਗਲਤ ਬੋਲਿਆ ਬਾਬਾ ਸਾਹਿਬ ਨੂੰ, ਅੱਜ ਅਸੀਂ ਪੁਤਲਾ ਫੂਕ ਰਹੇ ਹਾਂ ਦੇਸ਼ ਭਰ ਦੇ ਵਿੱਚ। ਆ ਦੇਖੋ, ਪੁਤਲਾ ਫੂਕਣ ਦੀ ਅਸੀਂ ਤਿਆਰੀ ਕਰ ਰਹੀ ਹੈ ਅੱਜ ਕੱਕੜਾਲ ਚੌਂਕ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਬਰਦਾਸ਼ਤ ਨਹੀਂ ਕਰਦੇ। ਅੱਜ ਤਾਂ ਹਾਲੇ ਪੰਜ ਚਾਰ ਬੰਦਿਆਂ ਨੂੰ ਕੁਛ ਨੂੰ ਸੁਨੇਹਾ ਲਾਇਆ ਸੀ, ਫਿਰ ਵੀ ਇੰਨੇ ਹੋ ਗਏ। ਆਉਣ ਵਾਲੇ ਸਮੇਂ ਦੇ ਵਿੱਚ ਅਲੱਗ-ਅਲੱਗ ਪਿੰਡਾਂ, ਸ਼ਹਿਰਾਂ ਦੇ ਵਿੱਚ ਹੋਰ ਵੀ ਲੋਕਾਂ ਨੂੰ ਵੱਧ ਤੋਂ ਵੱਧ ਭਰਵਾਂ ਇਕੱਠ ਕਰਕੇ ਅਸੀਂ ਭਾਰਤ ਬੰਦ ਦਾ ਸੱਦਾ ਦੇਵਾਂਗੇ ਔਰ ਜਿੰਨਾ ਹੋ ਸਕੇ ਉਨਾ ਵੱਧ ਤੋਂ ਵੱਧ ਅਸੀਂ ਅਮਿਤ ਸ਼ਾਹ ਦੇ ਖਿਲਾਫ ਪ੍ਰੋਗਰਾਮ ਦਿੱਤਾਂਗੇ।
ਤੁਹਾਨੂੰ ਪਤਾ ਹੀ ਹੈ ਕਿ ਛੱਤੀ ਕਰੋੜ ਦੇ ਆਸ-ਪਾਸ ਦਲਿਤ ਪਰਿਵਾਰ ਨੇ ਇਸ ਹਿੰਦੁਸਤਾਨ ਦੇ ਵਿੱਚ, ਇੰਨੀ ਹੀ ਚਾਲੀ ਤੋਂ ਪੰਜਾਹ ਕਰੋੜ ਸਾਡੇ ਬੀਸੀ ਭਰਾ ਨੇ, ਜਿਨ੍ਹਾਂ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ ਆ ਬਾਬਾ ਸਾਹਿਬ ਨੇ ਸੰਵਿਧਾਨ ਰਚਾਉਣ ਵੇਲੇ। ਵੈਸੇ ਤਾਂ ਪੂਰੇ ਦੇਸ਼ ਵਾਸਤੇ ਕੀਤਾ, ਸਾਰੀਆਂ ਕੌਮਾਂ ਵਾਸਤੇ ਸੰਵਿਧਾਨ ਲਿਖਿਆ, ਪੂਰੇ ਹਰ ਇੱਕ ਨਾਗਰਿਕ ਵਾਸਤੇ ਲਿਖਿਆ, ਪਰ ਚਲੋ ਕਿਉਂਕਿ ਇਹ ਦੱਬੇ ਕੁਚਲੇ ਲੋਕ ਸੀ, ਇਹਨਾਂ ਨੂੰ ਬਰਾਬਰਤਾ ਦੀ ਬਾਬਾ ਸਾਹਿਬ ਨੇ ਇਹਨਾਂ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ। ਉਸੇ ਉੱਚਾ ਚੱਕਣ ਦੀ ਖੁੰਦਕ ਦੇ ਵਿੱਚ ਅੱਜ ਤੱਕ ਆਰਐਸਐਸ ਤੇ ਬੀਜੇਪੀ ਸਮੇਂ-ਸਮੇਂ ਤੇ ਸਾਨੂੰ ਲਤਾੜਨ ਦੀ ਕੋਸ਼ਿਸ਼ ਕਰਦੀ ਹੈ। ਅਸੀਂ ਲਤੜੇ ਨਹੀਂ ਜਾਂਦੇ। ਹੁਣ ਜੋ ਬਾਬਾ ਸਾਹਿਬ ਸਾਨੂੰ ਸਿਖਾ ਗਏ, ਆਪਣੀਆਂ ਸ਼ਹੀਦੀਆਂ ਦੇ ਗਏ, ਸਾਨੂੰ ਹਮ ਮੂਹਰੇ ਲਾ ਗਏ, ਉਹ ਸੰਵਿਧਾਨ ਦੀ ਰਾਖੀ ਕਰਨ ਵਾਸਤੇ, ਤੇ ਬਾਬਾ ਸਾਹਿਬ ਦੇ ਨਾਮ ਨੂੰ ਅਸੀਂ ਥੱਲੇ ਨਹੀਂ ਆਉਣ ਦਿੰਦੇ। ਬਹੁਤ ਵੱਡਾ ਪਰਿਵਾਰ ਹੈ ਬਾਬਾ ਸਾਹਿਬ ਦਾ, ਕਰੋੜਾਂ ਦੇ ਵਿੱਚ ਹੈ। ਸੋ ਜਾਂ ਤਾਂ ਅਮਿਤ ਸ਼ਾਹ ਜੀ ਮਾਫੀ ਮੰਗ ਲੈਣ ਦੇਸ਼ ਕੋਲੋਂ, ਦਲਿਤਾਂ ਕੋਲੋਂ, ਤੇ ਜਾਂ ਰਿਜ਼ਾਈਨ ਦੇ ਦੇਣ। ਇੱਕ ਕੰਮ ਉਹਨਾਂ ਨੂੰ ਕਰਨਾ ਹੀ ਪੈਣਾ। ਇਹ ਤੁਹਾਨੂੰ ਵੀ ਪਤਾ, ਇਹ ਦਲਿਤ ਸਮਾਜ ਜਦੋਂ ਖੜਾ ਹੋਇਆ ਉਦੋਂ ਪਿੱਛੇ ਨਹੀਂ ਹਟਿਆ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਜਿਸ ਤਰ੍ਹਾਂ ਕੇ ਪਿੱਛੇ ਜਿਹੜਾ ਐਸ ਸੀ ਐਸ ਟੀ ਐਕਟ ਦੀ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਤੁਹਾਨੂੰ ਪਤਾ ਹੀ ਹੈ ਇਸ ਦੇਸ਼ ਦੇ ਵਿੱਚ ਕੀ ਵਾਪਰਿਆ ਸੀ ਦੋ ਅਪ੍ਰੈਲ ਅਠਾਰਾਂ ਨੂੰ। ਪਰ ਇਹ ਸੰਘਰਸ਼ ਉਹ ਇੱਕ ਕਾਨੂੰਨ ਲਈ ਦੀ, ਆਮ ਲੋਕਾਂ ਲਈ ਦੀ, ਇਹ ਸਾਡੀ ਆਨ ਤੇ ਬਾਨ ਸ਼ਾਨ ਦੀ ਪ੍ਰਤਿਸ਼ਠਾ ਦਾ ਸਵਾਲ ਹੈ। ਬਾਬਾ ਸਾਹਿਬ ਤੇ ਟਿੱਪਣੀ ਕਰਨਾ ਬਹੁਤ ਬੜੀ ਬੀਜੇਪੀ ਦੇ ਸਾਡੇ ਰਾਸ਼ਟਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬਹੁਤ ਵੱਡੀ ਗਲਤੀ ਕਰ ਲਈ। ਇਹ ਬਹੁਤ ਵੱਡਾ ਸੰਘਰਸ਼ ਹੋਏਗਾ। ਹੋ ਸਕਦਾ ਕਿ ਨਾ ਮਾਫੀ ਮੰਗੀ ਤਾਂ ਨਾ ਕਰੀ, ਇਹ ਸਰਕਾਰ ਵੀ ਜਾ ਸਕਦੀ ਹੈ, ਕਿਉਂਕਿ ਦਲਿਤਾਂ ਦਾ ਤੁਹਾਨੂੰ ਪਤਾ ਹੀ ਹੈ, ਹੋਰ ਕਿਤੇ ਇਕੱਠੇ ਹੋਣ ਨਾ ਹੋਣ, ਪਰ ਬਾਬਾ ਸਾਹਿਬ ਦੇ ਨਾਮ ਤੇ ਦਲਿਤ ਕੌਮ ਹਮੇਸ਼ਾ ਇਕੱਠੀ ਰਹੀ ਹੈ ਔਰ ਇਕੱਠੀ ਰਹੇਗੀ। ਇਹ ਉਦੋਂ ਵੀ ਵੱਡਾ ਸੰਘਰਸ਼ ਹੋਵੇਗਾ, ਸੜਕਾਂ ਤੇ ਵੀ ਉਤਰਨਗੇ, ਰੇਲ ਰੋਕੋ ਅੰਦੋਲਨ ਵੀ ਜਾਣਗੇ, ਪੂਰੇ ਦੇਸ਼ ਦੇ ਵਿੱਚ ਹੋਏਗਾ। ਤੁਹਾਨੂੰ ਪੱਤਰਕਾਰ ਸਾਥੀਆਂ ਨੂੰ ਹਮ ਦੱਸਾਂਗੇ, ਅਸੀਂ ਸੰਘਰਸ਼ ਕਰਨ ਤੋਂ ਪਹਿਲਾਂ ਭੇਜਾਂਗੇ। ਧੰਨਵਾਦ ਸਾਥੀ।